ਇੱਥੋਂ ਲੈ ਕੇ ਜਾਓ ਸਮਾਨ, ਸਸਤਾ ਇੱਥੇ। ਹੁਣ ਤਾਂ ਅਸੀਂ ਜਸਟ ਕੋਟਾ ਪੂਰਾ ਕਰ ਰਹੇ ਹਾਂ। ਇੱਕ ਚਾਹੀਦਾ ਪੇਕ ਵੀ ਮਿਲ ਜੂਗਾ। ਸਾਡੇ ਨਾਲ ਦੇ ਦਾ ਕੱਢਤਾ ਜਲੂਸ ਤੇ ਮੈਂ ਵੀ ਘਟਾਉਣੇ ਸੀ।
ਨੌ।
ਕਾਲਾ ਧੂੰਆਂ ਮਾਰਦੇ ਆ, ਸਰਵਿਸ ਹੋਣ ਵਾਲੀ ਹੈ ਇਹਦੀ। ਪੈਸੇ ਆਪਣੇ ਕੋਲ ਹੈ ਨਹੀਂ ਇੰਨੇ।
ਪੈਸੇ ਆਪਣੇ ਕੋਲ ਹੈ ਨਹੀਂ।
ਲਿਸ਼ਕਮ ਮਾਰਦੀ ਐ ਲਿਸ਼ਕਾਂ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਨਹੀਂ, ਖੜ ਜਾ ਏ।
ਹਾਂ, ਧੂਲ ਤੇ ਬਾਂਦਰ ਬਿਠਾਉਣਾ ਏ। ਝੋਟੀ ਸਾਡੀ ਲੈਂਬਰਗਿਨੀ ਆ।
ਇੱਕ ਵਾਰੀ ਫੇਰ ਆਵਾਂਗੇ।
ਹੁਣੇ ਹੀ ਜਾਊਗੀ ਆਟੋਮੈਟਿਕ। ਪਤਾ ਨਹੀਂ ਕਾਂਡ ਹੋ ਗਿਆ ਕੋਈ।
ਜਦੋਂ ਵੀ ਆਉਂਦਾ ਨੁਕਸਾਨ ਹੀ ਕਰਾਉਂਦਾ ਮੇਰਾ।
ਪੰਜ ਸੌ ਦੋ ਕਾਰ ਲੈ ਜਾਓ। ਪਰ ਗਿਆ ਜੀ। ਸ਼ੈਲ ਵੀ ਆ, ਸ਼ੈਲ ਵੀ।
ਪੈਸਾ ਦੇਖੋ, ਪੈਸਾ
ਪੈਸਾ। ਸਤਿ ਸ੍ਰੀ ਅਕਾਲ ਜੀ। ਅੱਜ ਦੇ ਵਲੌਗ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਪਹਿਲਾਂ ਸਾਡੇ ਫੋਨ ਦੀ ਮੈਮਰੀ ਫੁੱਲ ਹੋ ਗਈ, ਹੁਣ ਅਸੀਂ ਕੱਟ ਵਟ ਕਰਕੇ ਡਿਲੀਟ ਕਰਕੇ ਕੁਛ ਨਵਾਂ ਵਲੌਗ ਬਣਾਵਾਂਗੇ। ਤੇ ਬਣ ਰਹੀ ਹੈ ਚਾਹ, ਦੇਖੋ ਚਾਹ ਤੁਸੀਂ। ਇਹ ਹੈ ਸਾਡੀ ਚਾਹ, ਇਹ ਹੈਗਾ ਚਮਚਾ, ਇਸਕੋ ਹਿਲਾਏਂਗੇ ਐਸੇ ਐਸੇ। ਆਪਣੀ ਮੇਨ ਡਿਊਟੀ ਲੱਗੀ ਹੋਈ ਆ। ਚਾਹ ਬਣਾਵਾਂਗੇ ਖੰਡ ਖੁੰਡ ਪਾ ਕੇ ਕੋਕਾ ਚਾਹ। ਮਿਲਦੇ ਚਾਹ ਪੀ ਕੇ, ਕਹਿੰਦੇ ਅੱਜ ਕੀ ਕਰਨਾ। ਤੜਕੇ ਉੱਠ ਕੇ ਦੇਖਦੇ ਆਂ ਅੱਜ ਕੀ ਕਰਨਾ ਏ, ਕੀ ਕਰਨਾ ਏ। ਚਾਹ ਬਣ ਰਹੀ ਹੈ। ਹੁਣ ਤੁਸੀਂ ਕਹੋਗੇ ਹਲਾਈ ਕਦੇ ਇੰਨਾ, ਇਹ ਛੋਟਾ ਭਾਂਡਾ, ਜਿਵੇਂ ਕਿ ਕੁਝ ਲੋਕ ਹੁੰਦੇ ਨਾ ਛੋਟੇ ਭਾਂਡੇ ਛੇਤੀ ਉਛਲ ਜਾਂਦੇ ਆ, ਛੇਤੀ ਉਛਲ ਜਾਂਦਾ, ਤਾਂ ਕਿ ਇਹਨੂੰ ਹਿਲਾਉਣਾ ਪੈਂਦਾ ਹੈ ਬ్రో। ਘੋਲੋ ਇਹਨੂੰ ਚੰਗੀ ਤਰ੍ਹਾਂ, ਬਾਕੀ ਮਿੱਠਾ ਪਾਇਆ ਹੋਇਆ ਘੁਲ ਜੂਗਾ। ਇਹ ਮੇਰਾ ਸਟਾਈਲ ਆ ਚਾਹ ਬਣਾਉਣ ਦਾ। ਚਾਹ ਆਪਾਂ ਘੈਂਟ ਬਣਾਉਂਦੇ ਤਾਂ ਹੀ ਆਪਣੀ ਡਿਊਟੀ ਲੱਗੀ ਆ ਬ్రో। ਚਾਹ ਗਈ ਹੈ ਬਣ ਤੇ ਉਹ ਅੰਦਰੋਂ ਉੱਠਿਆ ਤੇ ਇੱਥੇ ਪੈ ਗਿਆ। ਨੋ ਬੈਡ ਕੁਆਲਿਟੀ ਕੈਮਰਾ। ਦੇਖੋ ਤਿਆਰ ਹੋਇਆ ਹੋਇਆ ਮੁੰਡਾ ਪੂਰਾ। ਰੁਮਾਲ ਬਹੁਤ ਚੋਰੀ ਕਰਦਾ, ਹੋਰ ਕੋਈ ਚੱਕਰ ਨਹੀਂ।
ਕੱਲ ਸਾਲਾ।
ਅਸੀਂ ਚੱਲੇ ਆਂ ਗੁਰਦੁਆਰਾ ਸਾਹਿਬ।
ਪੈਸਾ ਦੇਖੋ, ਪੈਸਾ ਪੈਸਾ ਫੁੱਲ ਦੇਖਾ।
ਪੈਸਾ ਦੇਖ, ਪੈਸਾ ਪੈਸਾ ਹੈ ਪਰ ਡਾਲਰ ਡਾਲਰ ਦੀ ਆ।
ਮੈਂ ਸਾਲਿਆ ਸੌ ਸੌ ਦੇ ਆ ਦੇ।
ਅੱਜ ਫਿਰ ਭਰਾ ਨੂੰ ਦਾਨ ਕਰੋ।
ਤੈਨੂੰ ਇਹ ਬੂਟ ਲੈ ਕੇ ਦਿੰਦਾ।
ਹਾਂ, ਅੱਜ ਬੂਟ ਇਹਦੇ ਲੋ ਸੇਵਾ ਹੋਊਗੀ ਮੈਨੂੰ। ਮੂਹਰੇ ਪਈਆ ਲੋਕ ਲੱਗ ਗਿਆ ਇਹਨੂੰ। ਪਿਛਲੇ ਪਾਸੇ ਪਈ ਆ ਖੜੀ ਆ ਦੂਜੀ ਝੋਟੀ, ਇਹ ਤੇ ਚੱਲੇ ਆ। ਸ਼ੈਲ ਵੀ ਆ, ਸ਼ੈਲ ਵੀ। ਯਾਰ ਇੰਨਾ ਮੋਹ ਪਿਆਰ ਆ ਗੱਡੀਆਂ ਨਾਲ, ਪਿੱਛੇ ਨੂੰ ਕਰਕੇ ਪਾ ਇਹਨੂੰ।
ਲੱਗ ਜਾ।
ਹੂੰ ਮੋਹ ਪਿਆਰ ਗੱਡੀਆਂ, ਪੀਣ ਵਾਲਾ ਪਾਣੀ ਪਾਉਂਦਾ ਵਿੱਚ।
ਉਹ ਸਾਈਡ ਤੇ ਆਈ ਜਾਂਦੀ।
ਯਾਰ ਨੀ ਗਏ ਦੂਜੇ ਚੱਲੀ ਜਾਂਦੇ ਗਾਣੇ।
ਚਲੋ ਜੀ ਚਲੀਏ ਹੁਣ ਗੱਡੀ ਤੋਂ, ਚਲੀਏ।
ਨੀਂਦ ਆਉਂਦੀ ਸਾਲੇ ਸੁਸਤੀ।
ਖਾ ਕੇ ਲੰਗਰ ਹੁਣ ਨੀਂਦ ਆਉਂਦੀ ਆ। ਚੰਗਾ ਜੀ। ਐਂ ਤੇਲ ਵੱਧਦਾ ਇਹ ਚ, ਐਂ ਐਂ ਪੀਂਦੀ ਆ ਇਹ, ਖਾਂਦੀ ਨਹੀਂ ਪੀਂਦੀ। ਚਲੋ ਭਰੀ ਚਲੋ ਤੇਲ, ਭਰੀ ਚਲੋ ਤੇਲ, ਭਰੀ ਚਲੋ। ਪੰਜਾਹ ਦਾ ਖਾ ਜੀ, ਭਰ ਗਿਆ ਜੀ। ਪੰਜ ਸੌ ਦੋ ਕਾਰ ਲੈ ਜਾਓ। ਮੈਂਬਰਸ਼ਿਪ ਦਵਾ ਦੀ ਮੈਂ, ਬਹੁਤ ਮੈਂਬਰਸ਼ਿਪਾਂ ਦਵਾਈਆਂ। ਪਹਿਲਾਂ ਪੰਪ ਦੇ ਕੇ ਕਾਸਕੋ ਦੀ, ਹੁਣ ਕਾਹਦੀ ਇਹ? ਇਹਦੀ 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 ਇਹ ਇਹਦੀ ਚੌਦਾਂ ਡਾਲਰਾਂ ਚ ਅਨਲਿਮਟਿਡ ਮਹੀਨਾ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਜਾਓ, ਨਜ਼ਾਰੇ ਲਓ, ਐਸ਼ ਕਰੋ, ਸਵਾਦ ਲਓ। ਭਰਤੇ ਕਰਾਂ ਦੀ ਸਾੜਾ।
ਨੁਕਸਾਨ ਹੀ ਕਰਾਉਣਾ ਜਦੋਂ ਤੂੰ ਮੈਨੂੰ ਕਦੀ ਫਾਇਦਾ ਨੀ।
ਕਿਉਂ ਮਾਮਾ ਕੀ ਕਹਿੰਦਾ ਸੀ?
ਮੈਂ ਜਦੋਂ ਵੀ ਆਉਂਦਾ ਨੁਕਸਾਨ ਹੀ ਕਰਾਉਂਦਾ ਮੇਰਾ।
ਜਾ ਫੜ ਫੋਨ ਇਧਰੋਂ, ਵੀਡੀਓ ਬਣ ਰਹੀ ਹੈ, ਆਪਾਂ ਵੀਡੀਓ ਬਣਾਵਾਂਗੇ।
ਚੌਦਾਂ ਚੌਦਾਂ ਦਾ ਕਰਾਤਾ ਅੱਜ ਮੇਰਾ।
Thank you. ਚੌਦਾਂ ਡਾਲਰ ਤੂੰ ਹੁਣ ਮਹੀਨੇ ਚ ਜਿੰਨੀ ਰਹੇਗਾ ਸਿੱਧਾ ਇੱਥੇ ਆਈ ਪਹਿਲਾਂ, ਠੀਕ ਆ?
ਮੈਂ ਕਿਹਾ ਮੈਂ ਟਰੱਕ ਤੋਂ ਆਇਆ ਸੀ, ਸਿੱਧਾ ਇੱਥੇ ਕਰਨਾ। ਇਹਨਾਂ ਨੂੰ ਕਹਿਣਾ ਇਹਨਾਂ ਨੂੰ ਕਹਿਣਾ ਧੋਵੋ।
ਹਾਂ, ਅਗਲੇ ਟਰੱਕ ਵੀ ਇੱਥੇ ਲੈ ਆਈ।
ਉਹ ਸਾਲੇ ਵੀਲ ਨਾ ਲੱਗਣ ਜੋ ਵੱਡੇ ਆ ਵੀਲ।
ਸੱਚੇ ਪਾਤਸ਼ਾਹ ਨਾ ਚੱਲੇ ਸਾਡਾ ਲਵ you ਕੁੜੇ।
ਚੱਲ ਚੱਲ ਚੱਲ, ਇੱਧਰ ਨੂੰ ਰੱਖ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ।
ਇੱਧਰ ਨੂੰ ਇੱਧਰ ਨੂੰ ਰੱਖਾਂ ਬੱਗੀ
ਹਾਂ, ਹੋਰ ਰੱਖ ਇੱਧਰ ਨੂੰ। ਕਹਿੰਦਾ
ਸਾਲਿਆ। ਉਹ ਦੇਖ ਉਹਦੇ, ਹਾਂ ਹਾਂ ਹਾਂ, ਐਦਾ ਮੁੰਡੇ ਦੇਖ ਕੇ ਨਿਊਟਰਲ ਕਰਦੀ।
ਹੱਸਦਾ ਹੀ ਬੜਾ ਸਾਲਾ, ਖੁਸ਼ ਹੀ ਬੜਾ। ਨਿਊਟਰਲ ਕਰਦੇ ਬਸ
ਲਓ ਜੀ, ਹੁਣੇ ਹੀ ਜਾਊਗੀ ਆਟੋਮੈਟਿਕ।
ਦਫਾ
ਆਟੋਮੈਟਿਕ ਮੂਰਲੀ ਦਿਖਾਵਾਂ ਹੁਣ, ਮੂਰਲੀ ਦੇਖ, ਆਟੋਮੈਟਿਕ ਹੈ।
ਆ। ਬੰਦ ਕਰ ਦੇ ਵਾਈਪਰ, ਵਾਈਪਰ ਬੰਦ ਕਰ ਦੇ।
ਆਪਣੇ ਮੋਗੇ ਵੀ ਹੈਗਾ ਇਹ ਤਾਂ, ਆਟੋਮੈਟਿਕ ਚੱਲਿਆ ਓਏ, ਆਟੋਮੈਟਿਕ ਹੈ। ਆਪਣੇ ਮੋਗੇ ਲੱਗਿਆ ਹੋਇਆ ਇਹ, ਹੁਣ ਤੋਂ ਨਵਾਈ ਸੀਗਾ।
ਅੱਛਾ, ਟੁੱਟ ਨਾ ਜਾਣ ਵਾਈਪਰ।
ਨਹੀਂ ਟੁੱਟਦੇ। ਤਬ ਹਾਥੀ ਸੁਰੰਗ ਵਿੱਚ ਸੇ ਨਿਕਲੇ ਗੱਡੀ, ਸੁਰੰਗ ਸੇ। ਕਰੋ ਸਾਬ ਨੂੰ। ਇੱਕ ਪਾਸੇ ਹੀ ਹੁੰਦਾ ਨਾ ਟਾਇਰਾਂ ਦਾ ਲੱਗਿਆ, ਇਹਨਾਂ ਨੇ ਲੱਗਿਆ, ਦੂਜੇ ਪਾਸੇ ਨਹੀਂ ਹੁੰਦਾ।
ਸ਼ਾਵਰ ਦੇਦਾ ਗੱਡੀ ਨੂੰ। ਇਹ ਦੇਖੋ, ਇਹ ਆਓ ਆ ਗਿਆ ਸ਼ਾਵਰ। ਆ ਕੀ ਆ ਓਏ? ਆ ਕੀ ਆ? ਇਹਨੂੰ ਕੀ ਹੋ ਗਿਆ? ਉਹ ਤਾਂ ਨਹੀਂ ਕਾਂਡ ਹੋ ਗਿਆ ਕੋਈ? ਚੰਗਾ ਲਾ ਲੈਣ ਲੱਗਿਆ ਇਹਨਾਂ ਦਾ।
ਆਹਾ, ਰੁਪਈਏ ਤੇ ਚੌਦਾਂ ਲਾਏ ਆ ਇਹ ਕੰਮ ਤਾਂ ਐਨ ਨਾ ਉਹ ਤੇਰਾ ਨਾਲ ਲੱਗਾ ਸੀ ਟਾਇਰ ਸਹੀ ਕਰਕੇ ਲਾਈ ਅੱਗੇ ਨੂੰ ਦੇਖ ਕੇ ਪੂਰਾ ਪੂਰਾ ਟਾਇਰ ਲਾਈ।
ਚੌਦਾਂ ਡਾਲਰ ਇਹਨੂੰ ਵੀ ਹੱਸ ਵੀ ਕਹਿੰਦੇ ਆ ਰੇ ਸਿੱਧੀ ਲਾਉਂਗਾ ਮੈਂ। ਆ ਫੜ ਤੂੰ ਉਧਰੋਂ।
ਉਹ ਰਿਮ ਨਾਲ ਲਾਦਾ ਹੀ।
ਉਹਨਾਂ ਕਹਿਣਾ ਫੇਰ ਆ ਗਿਆ। ਓਏ ਕਾਹ ਨਹੀਂ, ਇਹ ਤਾਂ ਮੈਂ ਬ੍ਰੇਕ ਨੱਪਿਆ ਹੋਇਆ, ਉਹ ਤਾਂ ਉਹ ਨਹੀਂ ਪੈਂਦੀ ਹੁੰਦੀ।
ਆ ਕੀ ਹੋਇਆ? ਅੱਛਾ,
ਆ ਆ ਆ ਆ ਆ ਆ
ਇਹਨੂੰ ਕਹਿ ਤੂੰ ਸਾਲਾ ਡਰਟੀ ਸੀਗੀ ਉੱਥੋਂ ਪਈ ਏ ਬ్రో।
ਆ ਆ ਗਈ ਆ, ਸਿੱਧੀ ਹੋ ਗਈ ਆਪੇ। ਕਮਾ
ਬਰਾਂਦ ਚੱਲ ਪਿਆ।
ਇਹਨੇ ਕਿਹੜਾ ਆਪ ਕਰਨਾ ਵਿਚਾਰੇ ਨੇ।
ਪਿਛਲੇ ਸ਼ੀਸ਼ੇ ਤੇ ਮਾਰ ਇਹਨੂੰ ਮੈਂ ਚੰਗੀ ਤਰ੍ਹਾਂ।
ਮਾਰਤਾ ਮਾਰਤਾ ਮਾਰਤਾ, ਵੈਰੀ ਗੁੱਡ ਸ਼ੇਰਾ। ਵਾਹ ਓਏ, ਹੁਣ ਨਹੀਂ ਆਪਾਂ
ਇੱਕ ਵਾਰੀ ਫੇਰ ਆਵਾਂਗੇ।
ਅੱਜ ਹੀ ਪੂਰੇ ਕਰ ਲੈਣਾ ਚੌਦਾਂ।
ਚੌਦਾਂ ਤੋਂ ਚੌਦਾਂ ਛੱਬੀ ਹੋ ਗਏ।
ਉਹ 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 ਵੀ ਜਿਹੜੀ ਉਹ ਕਰਦੀ, ਉਹ ਵੀ ਹੱਸ ਪਈ ਉਹ ਵਨਸ ਮੋਰ।
ਉਹ ਹੱਸ ਵੇ ਕਹਿੰਦੇ ਅਗੇਨ। ਉਹ ਥੱਲੇ ਚੈਨ ਜੀ ਆ, ਉਹ ਲੱਗਦੀ ਏਦਾਂ ਕਰਦੀ।
ਉਹ ਕਰਦੀ ਆਹ ਦੇਖ ਰੰਗ ਦੇਖ ਤਾਂ ਚੈਨ ਕਰਦੀ ਆ। ਦੇਖੀ ਜੀ ਤੂੰ ਪੱਟ ਕੇ ਤੂੰ ਚਮਕਿਆ ਹੀ ਨਾ ਧਵਾ ਕੇ ਲਿਸ਼ਕਮ ਮਾਰਦੀ ਐ ਲਿਸ਼ਕਾਂ।
ਹੂੰ
ਵਾਹ ਸ਼ੇਰਾ mustang ਸੋਹਣੀ ਲੱਗਣ ਲੱਗ ਗਈ ਓਏ। ਰੰਗ ਬਦਲ ਜਾਂਦੀ ਐ ਇਹ ਚੰਗੀ ਤਰ੍ਹਾਂ। ਮੈਨੂੰ ਡੱਟ ਨਹੀਂ ਦਿਸਣੀ ਚਾਹੀਦੀ, ਜਿਵੇਂ ਆ ਡੱਟ ਦਿਸ ਰਹੀ ਹੈ ਨਾ ਮੈਨੂੰ ਆ। ਹਾਂ, ਵੈਰੀ ਗੁੱਡ। ਚੰਗੀ ਤਰ੍ਹਾਂ ਚੰਗੀ ਤਰ੍ਹਾਂ ਚਮਕਾ ਦੇ ਕਿਰਨ ਜਿਹੜੀ ਮਾੜੀ ਮੋਟੀ ਲੱਗੀ ਆ। ਬਾਕੀ ਕੰਮ ਤੈਨੂੰ ਮੈਂ ਬਾਅਦ ਚ ਦੱਸਦਾ।
ਸ਼ਾਮਾਂ ਨੂੰ ਫੇਰ ਚੱਲਾਂਗੇ ਇੱਕ ਵਾਰੀ,
ਇੱਕ ਵਾਰੀ ਹੋਰ ਧੋਣ ਜਾਣੀ ਹੈ।
ਜਿੰਨਾ ਟਾਈਮ ਉਹਨਾਂ ਨੇ ਆਪਣੇ ਮੂੰਹੋਂ ਨਾ ਨਾ ਕਿਹਾ।
ਆਹ ਕੁਝ ਇੱਕੀਆਂ ਦੋ ਆ ਇਹ। ਚੰਗੀ ਤਰ੍ਹਾਂ ਮੈਨੂੰ ਦਾਗ ਨਾ ਦਿਸ ਜੇ। ਪੇ ਕੱਟ ਲੈਣੀ ਆ ਮੈਂ ਤੇਰੀ। ਆ ਵੀ ਸਾਫ਼ ਕਰਨਾ ਇਹ ਤੂੰ।
ਆਹ ਦੇਖੋ ਵਿਚਾਰੀ, ਉਹ ਚਮਕ ਰਹੀ ਹੈ ਨਾ ਬਿਨਾਂ ਉਹ ਤੋਂ ਹੀ। ਉਹ ਝੋਟੀ ਆ ਸਾਡੀ ਲੈਂਬਰਗਿਨੀ ਆ। ਚੰਗੀ ਤਰ੍ਹਾਂ ਬੱਚਾ, ਚੰਗੀ ਤਰ੍ਹਾਂ। ਇਹ ਚੌਵੀ ਘੰਟੇ ਸਾਡਾ ਸਿਰ ਖਾਂਦਾ। ਆਊ ਯਾਰ, ਆਹ ਕਾਲਾ ਧੂੰਆਂ ਮਾਰਦੇ ਆ, ਸਰਵਿਸ ਹੋਣ ਵਾਲੀ ਹੈ ਇਹਦੀ। ਕੱਲ੍ਹ ਤੋਂ ਧੂੰਆਂ ਮਾਰ ਰਿਹਾ ਕਾਲਾ ਇਹ। ਲੈ ਜਾਓਗੇ ਇਹਨੂੰ, ਸੋਫਾ ਚਾਹੀਦਾ ਤਾਂ ਗੱਦੀਆਂ ਇਹਦੀਆਂ ਉਹ ਉੱਥੇ ਪਈਆਂ। ਆਹ ਪੇਕ ਚਾਹੀਦਾ, ਪੇਕ ਵੀ ਮਿਲ ਜੂਗਾ। ਸੋਫਾ ਐਨ ਬਹੁਤ ਘੈਂਟ ਕੁਆਲਿਟੀ ਦਾ। ਇਹ ਸੋਫੇ ਦੇ ਨਾਲ ਹੋਰ ਵੀ ਬਹੁਤ ਕੁਛ ਫ੍ਰੀ ਪਿਆ ਅੰਦਰ, ਤੁਸੀਂ ਲਿਆ ਸਕਦੇ ਹੋ। ਦਹਿਸ਼ਤਗਰਦ ਨਹੀਂ
ਦੇਖੀ
ਲੈ
ਮੇਰੇ ਮੂੰਹ ਤੋਂ ਹੀ ਵੱਡੀਆਂ ਸਾਲੀਆਂ। ਆਹ ਸਹੀ ਆ, ਐ ਨਿੱਕੀਆਂ ਨਿੱਕੀਆਂ। ਆਹ ਵੱਡੀ
ਮਸਤ ਹੋਇਆ ਅੱਜ। ਦੂਜੀ ਵੀ ਲਾ ਕੇ ਦਿਖਾ।
ਬਹੁਤ ਵੱਡੀ ਜ਼ਿਆਦੀ ਹੈ। ਇਹਨਾਂ ਦੋਨਾਂ ਚੋਂ ਇੱਕ ਲੈ ਜਾਊਂਗਾ।
ਆ ਲਾਲ ਵਾਲੀਆਂ ਨੂੰ ਤਾਂ ਹੱਥ ਨਾ ਲਾਈ,
ਇਹ ਵੱਡੀਆਂ ਜ਼ਿਆਦੀਆਂ, ਇਹ ਮੇਰੇ ਆਉਂਦੀਆਂ ਨਹੀਂ।
ਇਹਨਾਂ ਨੂੰ ਤਾਂ ਹੱਥ ਨਾ ਲਾਈ, ਸਾਦਾ ਹੱਥ ਤੈਨੂੰ।
ਲਾ ਲਈਆਂ ਮੈਂ ਬਾਟੂ। ਆਹੀ ਵਧੀਆ ਸ਼ੋ।
ਡੱਬਾ ਵਿੱਚ ਰੱਖ ਦੇ ਕਲੀਨ ਕਰਕੇ।
ਜਾ ਵਾ ਜਾ, ਸਾਂਸ ਹੀ ਆਏ ਮਾਰ ਦੂੰਗਾ ਜੁੱਤੀਆਂ।
ਤਿੰਨ ਪੰਜ ਨਾ ਕਰੀ। ਠੀਕ ਹੈ, ਸਤਾਰਾਂ ਦੇ ਵਿੱਚ ਸਮਾਨ ਦਾ ਡੱਬਾ ਭਰ ਲਿਆ ਵਿਦ ਡੱਬਾ।
ਲੱਭਣੀ ਹੋਣਾ ਸ਼ੇਰ ਵਾਲਾ।
ਇੱਥੋਂ ਲੈ ਕੇ ਜਾਓ ਸਮਾਨ ਸਸਤਾ ਇੱਥੇ। ਹਨੇਰਾ ਹੋ ਗਿਆ, ਹੁਣ ਅਸੀਂ ਕਰਾਵਾਂਗੇ ਹੇਅਰ ਕਟਿੰਗ। ਕਿਵੇਂ ਬਾਈ ਜੀ, ਕਰਾ ਕੇ ਦੋਗੇ ਸਾਡੀ ਹੇਅਰ ਕਟਿੰਗ? ਗੱਡੀ ਕਿਹੜੀ ਤੇ ਆਏ ਆਪਾਂ? ਰਾਣੀ ਸੁੰਦਰਾਂ ਤੇ ਆਇਆ ਇਹ। ਵਾਹ ਜੀ ਵਾਹ, ਚਲਾਉਣਗੇ, ਚਲਾਓ ਚਲਾਓ। ਵਿਊ ਚੈੱਕ ਕਰੋ ਬਾਬੂ, ਬਹੁਤ ਸੋਹਣਾ। ਅਸੀਂ ਟੂਲ ਤੇ ਬਾਂਦਰ ਬਿਠਾਉਣਾ ਏ, ਢਾਲੇ ਤੇ ਗੋਚ ਲਗਾਉਣਾ ਏ, ਟੂਲ ਤੇ ਬਾਂਦਰ ਟੁਣਨ। ਸ਼ਾਨਦਾਰ ਸ਼ਾਮ। ਸਤਿ ਸ੍ਰੀ ਅਕਾਲ ਜੀ। ਅਸੀਂ ਨਹੀਂ ਕਰਾਇਆ ਹੇਅਰ ਕੱਟ, ਅਸੀਂ ਕਰਾਵਾਂਗੇ ਅਗਲੇ ਬਲੌਗ 'ਚ। ਉਹ ਸਾਡਾ ਬੰਦਾ ਬੈਠਾ ਵਿੱਚ, ਤੇ ਸਵਾਦ ਲਓ, ਬਲੌਗ ਦੇਖੋ, ਲਾਈਕ ਕਰ ਦਿਓ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ। ਕਹਿ ਓਏ ਤੂੰ ਕਿ ਲਾਈਕ ਕਰੋ, ਨਹੀਂ ਕਹਿੰਦਾ। ਇਹ ਮੇਰੀ ਤਰੱਕੀ ਤੋਂ ਜਰਦਾ ਤਾਂ ਨਹੀਂ ਕਹਿੰਦਾ ਇਹ।
ਅਗਰ ਚਾਬੀ ਗਵਾਚ ਗਈ ਗੱਡੀ ਦੀ,
ਗੱਡੀ ਦੀ ਚਾਬੀ ਘੁਮਾ। ਚਲੋ ਜੀ, ਧੱਕਾ ਲਾ ਕੇ ਮਿਲਾਂਗੇ ਹੁਣ ਤੁਹਾਨੂੰ।
ਕੀ ਕਰੀਏ?
ਲਾਈਕ ਕਰੋ, ਸਬਸਕ੍ਰਾਈਬ ਕਰੋ।
ਸਬਸਕ੍ਰਾਈਬ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ।
ਹਾਂ, ਸਤਿ ਸ੍ਰੀ ਅਕਾਲ ਜੀ।
ਬਹੁਤ ਵਧੀਆ ਕੰਮ ਕਰ ਰਿਹਾ ਮੁੰਡਾ, ਮਿਹਨਤ ਕਰ ਰਿਹਾ।
ਹਾਂ, ਇੱਧਰ ਚਾਬੀ ਘੁਮਾਤੀ, ਮੇਰੀ ਮਿਹਨਤ ਪਈ ਲੈ, ਪਹਿਲੇ ਧੱਕਾ ਲਵਾਉਣਗੇ ਮੈਥੋਂ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਨਹੀਂ ਖੜ ਜਾ, ਇਹ ਕਰੀਏ ਗੱਲਾਂ ਬਾਤਾਂ, ਖੜ ਜਾ।
ਹਾਂ, ਖੜ ਗਿਆ।
ਅੱਛਾ,
ਹਾਂ, ਦੱਸ ਕੀ ਕੀ ਕਹਿੰਦੇ ਹੁੰਦੇ ਆ?
ਕੀ ਕਹਿੰਦੇ ਹੁੰਦੇ ਆਪਣਾ? ਨਹੀਂ ਚੱਲ ਜਿਵੇਂ ਵੀ ਆ, ਲਾਈਕ ਸਬਸਕ੍ਰਾਈਬ ਸ਼ੱਕਰਵਾਰਾ ਕਰਨਾ ਚਾਹੀਦਾ।
ਹੂੰ ਹਾਂ
ਜਿਵੇਂ ਵੀ ਆ, ਮਜ਼ਾਕ ਨਾਲ ਮਜ਼ਾਕ ਰਿਹਾ।
ਹਾਂ
ਤੂੰ ਚੱਲ ਲਾਈਕ ਸਬਸਕ੍ਰਾਈਬ ਤੇ ਕਰਨਾ ਬਣਦਾ ਹਨਾ।
ਬਣਦਾ ਯਾਰ, ਇੰਨੀ ਮਿਹਨਤ ਕਰ ਰਹੇ ਹਾਂ ਅਸੀਂ।
ਮਿਹਨਤ ਬਹੁਤ ਆਉਂਦੀ ਆ, ਵਾਕਿਆ ਸਹੀ ਗੱਲ ਆ।
ਹੋਰ ਅਸੀਂ ਵੀ ਬਹੁਤ ਵੱਡੇ ਯੂਟਿਊਬਰ ਬਣਨਾ ਹੈ, you know.
ਬਹੁਤ ਵੱਡੇ ਨਹੀਂ, ਬਸ ਠੀਕ ਠਾਕ ਜੇ ਬਣ ਜੇ ਉਹੀ ਬਹੁਤ ਆ।
ਨੋ ਨੋ, ਸਭ ਨੂੰ ਪਿੱਛੇ ਛੱਡ ਦੇਣਾ ਆਪਾਂ।
ਨਹੀਂ ਨਹੀਂ, ਉਹ ਠੀਕ ਠਾਕ ਜਿਹਾ ਬੰਦਾ ਰਹਿੰਦਾ।
ਇਹ ਕੀ ਕਰੀਏ ਵੀਡੀਓ 'ਚ ਵੀ ਆਪਾਂ ਆਪਾਂ ਫੇਮਸ ਹੋ ਜੀ।
ਵਿਆਹ ਆਪਣੇ ਹੋਏ ਨਹੀਂ, ਘਰ ਵਾਲੀਆਂ ਆਪਾਂ ਦਿਖਾ ਨਹੀਂ ਸਕਦੇ।
ਹਾਂ ਹਾਂ, ਜੇ ਘਰ ਵਾਲੀਆਂ ਹੁੰਦੀਆਂ ਉਹ ਦਿਖਾ ਕੇ ਫੇਮਸ ਹੋ ਜਾਂਦੇ ਲੋਕ, ਹਨਾ।
ਉਹ ਤੋਂ ਹੋਰ ਹੋਰ ਕੀ ਹੋ
ਹੋਰ ਕੀ ਕਰ ਸਕਦੇ ਆਪਾਂ? ਪੈਸੇ ਆਪਣੇ ਕੋਲ ਹੈ ਨਹੀਂ ਇੰਨੇ ਵੀ ਸਾਨੂੰ ਡੇਲੀ ਨਵੀਆਂ ਚੀਜ਼ਾਂ ਦਿਖਾਈਏ ਅਸੀਂ।
ਹੋਰ ਪੈਸੇ ਆਪਣੇ ਕੋਲ ਹੈ ਨਹੀਂ ਆ। ਹਾਂ,
ਹੋਰ ਕੀ ਕਰ ਸਕਦੇ ਆਪਾਂ? ਕੁਛ ਵੀ ਨਹੀਂ, ਹੈ ਨਾ।
ਹੋਰ ਕਰਾਂ ਦਿਲ ਹੀ ਨਹੀਂ ਕਰਦਾ ਘੁੰਮਣ ਫਿਰਨ ਜਾਣ ਨੂੰ।
ਘੁੰਮਣ ਫਿਰਨ ਅਸੀਂ ਜਾਂਦੇ ਨਹੀਂ, ਜਾਵਾਂਗੇ ਕਿੱਥੋਂ, ਪੈਸੇ ਤਾਂ ਹੈ ਨਹੀਂ।
ਆਹ ਵਾਲ ਕਟਾਉਣ ਆਏ ਸੱਤ ਵਜੇ ਦੇ, ਨੌ ਵੱਜ ਗਏ,
ਹੋਰ ਨੌ ਵੱਜ ਗਏ ਜੀ, ਕੀ ਕਰੀਏ ਦੱਸੋ?
ਦੋ ਘੰਟੇ ਲੱਗ ਗਏ ਵਾਲ ਕਟਾਉਣ ਨੂੰ। ਸਾਡੀ ਤੇ ਜ਼ਿੰਦਗੀ ਤਬਾਹ ਹੋਈ ਪਈ ਕੁੱਲ ਮਿਲਾ ਕੇ।
ਹੋਰ ਉੱਧਰ ਤਬਾਹ ਹੋਈ ਪਈ ਆ, ਉੱਧਰ ਪੰਜਾਬ ਦਾ ਬੁਰਾ ਹਾਲ ਹੋਇਆ ਪਿਆ ਹੜ੍ਹਾਂ ਨਾਲ। ਜਿਹੜੀ ਠੀਕ ਲੋਟ ਹੋ ਜਾਣ ਉਹ, ਬਾਕੀ ਸਾਰਾ ਮਾਹੌਲ ਗੁੱਡ ਆ। ਚੱਲ share, like, share, subscribe ਕਰ ਦਿਓ।
ਜਾਂਦੇ ਜਾਂਦੇ subscribe, like, share ਜ਼ਰੂਰ ਕਰਿਓ।
ਅਸੀਂ ਬਹੁਤ ਤਕੜੀ ਮਿਹਨਤ ਕਰ ਰਹੇ ਹਾਂ।
ਧੰਨਵਾਦ ਤੁਹਾਡਾ ਬਹੁਤ ਬਹੁਤ,
ਕਿਤੇ ਅਸੀਂ ਤੁਹਾਨੂੰ ਗੱਡੀ ਕਿਹੜੀ ਦਿਖਾਉਣੇ ਆ, ਕਿਤੇ ਕਿਹੜੀ ਦਿਖਾਉਣੇ ਆ, ਕਿਤੇ ਗੱਡੀ ਧੋਂਦੀ ਦਿਖਾਉਣੇ।
thank you. ਗੱਡੀ ਅੱਜ ਇੱਕ ਹੋਰ ਵਾਰੀ ਧਵਾਉਣ, ਗੱਡੀ ਅਸੀਂ ਅੱਜ ਤੀਜੀ ਵਾਰੀ ਵੀ ਧਵਾਉਣ ਜਾਣੀ, ਪਰ ਸਾਡਾ ਟਾਈਮ ਨਹੀਂ ਲੱਗਾ।
ਉਹ ਜੇ ਆਪਾਂ ਨੂੰ ਹਾਂ ਟਾਈਮ ਨਹੀਂ ਲੱਗਾ ਜਾਣਾ ਸੀ, ਸਾਡੇ ਕੋਲ ਬੰਦਾ ਆ ਗਿਆ ਇੱਕ,
ਜਾਣਾ ਤਾਂ ਅਸੀਂ ਇੱਕ ਵਾਰੀ ਹੋਰ ਹੀ ਹਜੇ, ਪਰ ਟਾਈਮ ਨਹੀਂ ਲੱਗਾ। ਗੱਲ ਸਾਰੀ ਟਾਈਮ ਦੀ।
ਟਾਈਮ ਨਹੀਂ ਲੱਗਾ। ਹੁਣ ਸਾਡੇ ਤੇ ਪਊਗੀ ਲਾਈਟ। ਇਹ ਆਹ ਦੇਖ ਕਿਉਂ ਬੱਬੇ
ਆਇਆ ਰੰਗ ਮਾੜਾ ਜਿਹਾ ਗੋਰਾ ਹੈ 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 ਹੈ।
ਗੋਰਾ ਗੋਰੇ ਤਾਂ ਬਹੁਤ ਆ। ਅਸਲ 'ਚ ਅਸੀਂ ਆਏ ਸੀ ਅੱਜ ਵਾਲ ਕਟਾਉਣ, ਸਾਡੇ ਨਾਲ ਦੇ ਦਾ ਕੱਢਤਾ ਜਲੂਸ ਤੇ ਮੈਂ ਵੀ ਕਟਾਉਣੇ ਸੀ।
ਨੌ ਰਹਿਣ ਦੇ ਸਾਰਾ।
ਅਸੀਂ ਕੱਲ੍ਹ ਨੂੰ ਕਟਾਵਾਂਗੇ ਕਿਸੇ ਕੋਲ।
ਹੂੰ,
ਇਹਦਾ ਵੀ ਇਰਾਦਾ ਬਣ ਗਿਆ ਸੀ ਫੁੱਲ,
ਮੈਂ ਤਾਂ ਆਪ ਕੰਮ ਕੈਂਸਲ ਕਰਤਾ ਫਿਰ।
ਇਹਨੇ ਵੀ ਕੈਂਸਲ ਕਰਤਾ। ਰੰਗ ਤਾਂ ਗੋਰਾ ਯਾਰ ਆਪਣਾ। ਨਹੀਂ ਨਹੀਂ ਇੱਥੇ ਆਊ ਇਹ ਦੇ ਇੱਥੇ ਆਊਗਾ।
ਹਾਂ, ਐ ਸਹੀ ਆ।
ਹਾਂ, ਤੇਰੇ ਤੇ ਜ਼ਿਆਦਾ ਕਰ ਦੇਣਾ, ਤੂੰ ਥੋੜੇ ਜ਼ਿਆਦਾ।
ਹਾਂ ਹਾਂ, ਮੈਂ ਤੇ ਕਰ ਰਿਹਾ।
ਤੇ ਮਿਲਦੇ ਤੁਹਾਨੂੰ ਅਗਲੇ ਵਾਰ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ।
ਜ਼ਰੂਰ ਕਰਿਓ ਤੇ ਧੰਨਵਾਦ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ। ਹੋਰ ਤਗੜੀਆਂ ਵੀਡੀਓ ਬਹੁਤ ਐਂਡ ਆ ਰਹੀਆਂ ਅੱਗੇ, ਸਿਰਾ ਮੈਂ ਕਹਿੰਦਾ ਐਂਡ।
ਬਹੁਤ ਬਹੁਤ ਘੈਂਟ ਘੈਂਟ ਚੀਜ਼ਾਂ ਆ ਰਹੀਆਂ, ਪ੍ਰੋਡਕਟ ਤਿਆਰ ਹੋ ਰਿਹਾ ਹੈ ਹੌਲੀ ਹੌਲੀ ਕਰਕੇ।
ਪਰ ਹਜੇ ਇੱਕ ਸਾਡੇ ਸ਼ਾਇਦ ਪੰਜ ਸੌ ਡਾਲਰ ਦੀ ਘਰੇ ਲਿਆਂਦੀ ਪਈ ਆ, ਹਜੇ ਉਹ ਚ ਬਣਾਉਣੀ ਆ ਤੇ ਸ਼ੁਰੂ ਨਹੀਂ ਕੀਤਾ।
ਉਹ ਚ ਹਜੇ ਕੀਤਾ ਨਹੀਂ ਨਾ ਸ਼ੁਰੂ ਕੰਮ,
ਬਸ ਜਦੋਂ ਜਦੋਂ ਆਪਣੇ ਹਜ਼ਾਰ ਸਬਸਕ੍ਰਾਈਬਰ ਹੋ ਗਿਆ, ਉਦੋਂ ਆਪਾਂ ਉਹ ਚ ਬਣਾ ਦੇਣਾ, ਉਹ ਕੱਢਾਂਗੇ ਕੜੈਲ, ਦੇਖੀ ਜਾਓ। ਫੇਰ ਤਾਂ ਬੰਬ ਹੀ ਹੋਣੇ ਬਲੌਗ। ਹੁਣ ਤਾਂ ਅਸੀਂ ਜਸਟ ਕੋਟਾ ਪੂਰਾ ਕਰ ਰਹੇ ਹਾਂ,
ਜਸਟ ਉਹਦਾ ਹੁੰਦਾ ਨੀ ਹੁੰਦਾ ਇੰਨਾ ਟਾਈਮ ਪੂਰਾ ਕਰਨਾ, ਉਹ ਕਰ ਰਹੇ।
ਟਾਈਮ ਪੂਰਾ ਕਰ ਰਹੇ ਹਾਂ। ਸਤਿ ਸ੍ਰੀ ਅਕਾਲ ਜੀ, ਅਸੀਂ ਪਹੁੰਚ ਗਏ ਘਰੇ।
ਸਾਡਾ ਦੁਬਾਰਾ ਵਲੌਗ ਫੇਰ ਸ਼ੁਰੂ ਹੋ ਗਿਆ
ਨਹੀਂ ਸ਼ੁਰੂ ਹੋਇਆ, ਖਤਮ ਹੋਊਗਾ ਹੁਣੇ। ਬਸ ਅਸੀਂ ਘਰੇ ਪਹੁੰਚ ਗਏ ਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਨੈਕਸਟ ਬਲੌਗ 'ਚ।
ਨੈਕਸਟ ਵਲੌਗ 'ਚ।
ਸ਼ਾਇਦ ਅਸੀਂ ਕੱਲ੍ਹ ਨੂੰ ਦਾੜੀ ਦੂੜੀ ਕਟਾ ਲਈਏ।
ਇੱਥੇ ਜਿੱਦਾਂ ਕਿੱਦਾਂ ਨਾ ਥੋੜਾ ਜਿਹਾ ਹਨੇਰਾ ਆਇਆ, ਸੋ ਉਸ ਕਰਕੇ ਰੰਗ ਥੋੜਾ ਜਿਹਾ ਪੱਕਾ ਆ ਰਿਹਾ, ਇੱਥੇ ਕਿਤੇ ਸਹੀ ਆ ਰਿਹਾ।
ਹਾਂ ਹਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।